ਜਦੋਂ ਵੀ ਤੁਸੀਂ farm ਕਰਨਾ, ਇੱਕ ਬਰੂਸੀਲੋਸਿਸ ਟੈਸਟ ਹਰ ਇੱਕ ਭੇਡ ਦਾ, ਹਰ ਇੱਕ ਬੱਕਰੀ ਦਾ ਹੋਣਾ ਤੁਹਾਡੇ ਜ਼ਰੂਰੀ ਹੈ। ਸਭ ਨਾਲੋਂ ਭਿਆਨਕ ਬਿਮਾਰੀ ਬਰਸੀਲਾ ਰੋਗ ਹੀ ਹੈਗੀ ਬੱਕਰੀ ਪਾਲਣ, ਭੇਡ ਪਾਲਣ ਤੇ ਗਾਈ ਪਾਲਣ ਦੇ ਵਿੱਚ। ਜਿਹੜੀ ਬਰੂਸੀਲੋਸਿਸ ਬਿਮਾਰੀ ਹੈਗੀ, ਉਹ ਉਹਦਾ ਕੋਈ ਇਲਾਜ ਨਹੀਂ। ਜੇ ਤੁਹਾਡੀ ਬੱਕਰੀ ਨੂੰ, ਭੇਡ ਨੂੰ, ਗਾਂ ਨੂੰ, ਮੱਝ ਨੂੰ ਜਾਂ ਬੰਦੇ ਨੂੰ ਹੁੰਦਾ, ਉਹ ਰੋਗ ਪਤਾ ਕੀ ਆ ਬਾਈ ਜੀ? ਜੇ ਤੁਹਾਡੀ ਬੱਕਰੀ ਨੂੰ, ਭੇਡ ਨੂੰ ਹੈਗਾਗਾ, ਤੁਹਾਡੀ ਭੇਡ ਜਾਂ ਜਾਂ ਬੱਕਰੀ ਚਾਰ ਜਾਂ ਸਾਢੇ ਚਾਰ ਮਹੀਨਿਆਂ ਤੋਂ ਬੱਚੇ ਗੇਰ ਜਾਂਦੀ ਆ, ਆਈ ਵਾਰ ਹੀ ਗੇਰੂਗੀ ਉਹ, ਉਹ ਰੱਖਦੀ ਨਹੀਂ, ਤੇ ਬੱਚਾ ਕੀ ਹੋਊਗਾ ਉਹਦਾ ਪੂਰਾ ਬਣਿਆ ਨਹੀਂ ਹੋਊਗਾ। ਬਰੂਸੀਲੋਸਿਸ ਬਿਮਾਰੀ ਇਹੋ ਜਿਹੀ ਆ ਬਾਈ ਜੀ, ਜੇ ਇੱਕ ਵਾਰੀ ਮੰਨ ਲਓ ਭੇਡ ਨੂੰ, ਬੱਕਰੀ ਨੂੰ ਜਾਂ ਭੇਡ ਤੋਂ ਬਾਅਦ ਬੰਦਿਆਂ 'ਚ ਆਉਂਦੀ ਹੈ। ਭੇਡ ਬੱਕਰੀ ਤੁਹਾਨੂੰ ਦੱਸਦਾ ਜੇ ਹੁੰਦੀ ਹੈਗੀ, ਗਾਹਾਂ ਉਹਦੇ ਬੱਚੇ 'ਚ ਹੋਊਗੀ। ਜਦੋਂ ਵੀ ਤੁਸੀਂ farm ਕਰਨਾ, ਇੱਕ ਬਰੂਸੀਲੋਸਿਸ ਟੈਸਟ ਹਰ ਇੱਕ ਭੇਡ ਦਾ, ਹਰ ਇੱਕ ਬੱਕਰੀ ਦਾ ਹੋਣਾ ਤੁਹਾਡੇ ਜ਼ਰੂਰੀ ਆ। ਬਰੂਸੀਲੋਸਿਸ ਬਾਰੇ, ਬਰਸੀਲਾ ਰੋਗ ਬਾਰੇ ਪਤਾ ਕਿਸੇ ਵੀਰ ਨੂੰ? ਪਤਾ ਨਹੀਂ ਨਾ। ਸਭ ਨਾਲੋਂ ਭਿਆਨਕ ਬਿਮਾਰੀ ਬਰਸੀਲਾ ਰੋਗ ਹੀ ਹੈਗੀ ਬੱਕਰੀ ਪਾਲਣ, ਭੇਡ ਪਾਲਣ ਤੇ ਗਾਈ ਪਾਲਣ ਦੇ ਵਿੱਚ। ਜਿਹੜੀ ਬਰੂਸੀਲੋਸਿਸ ਬਿਮਾਰੀ ਹੈਗੀ, ਉਹ ਉਹਦਾ ਕੋਈ ਇਲਾਜ ਨਹੀਂ। ਜੇ ਤੁਹਾਡੀ ਬੱਕਰੀ ਨੂੰ, ਭੇਡ ਨੂੰ, ਗਾਂ ਨੂੰ, ਮੱਝ ਨੂੰ ਜਾਂ ਬੰਦੇ ਨੂੰ ਹੁੰਦਾ, ਉਹ ਉਹ ਰੋਗ ਉਹ ਰੋਗ ਪਤਾ ਕੀ ਆ ਬਾਈ ਜੀ? ਜੇ ਤੁਹਾਡੀ ਬੱਕਰੀ ਨੂੰ, ਭੇਡ ਨੂੰ ਹੈਗਾਗਾ, ਤੁਹਾਡੀ ਭੇਡ ਜਾਂ ਜਾਂ ਬੱਕਰੀ ਚਾਰ ਜਾਂ ਸਾਢੇ ਚਾਰ ਮਹੀਨਿਆਂ ਤੋਂ ਬੱਚੇ ਗੇਰ ਜਾਂਦੀ ਹੈ, ਆਈ ਵਾਰ ਹੀ ਗੇਰੂਗੀ ਉਹ, ਉਹ ਰੱਖਦੀ ਨਹੀਂ, ਤੇ ਬੱਚਾ ਕੀ ਹੋਊਗਾ ਉਹਦਾ ਪੂਰਾ ਬਣਿਆ ਨਹੀਂ ਹੋਊਗਾ। ਕਈ ਵਾਰੀ ਆਪਾਂ ਆਮ ਦੇਖਦੇ ਹੁੰਦੇ ਨਾ ਵੀ ਵਿੱਚ ਵੀਰ ਕਹਿੰਦੇ ਆ ਸਾਡੀ ਮੱਝ ਤਾਂ ਸੂਈ ਤਾਂ ਥੋੜਾ ਟਾਈਮ ਰਹਿੰਦੇ, ਬੱਚਾ ਜਮੀ ਨਹੀਂ ਬਣਿਆ, ਵਾਲ ਬੂਲ ਨਹੀਂ ਆਏ ਜਾਂ ਇਹਦੇ ਚੰਗੀ ਤਰ੍ਹਾਂ ਪੂਛ ਨਹੀਂ ਬਣੀ। ਉੱਥੇ ਚਾਂਸ ਹੁੰਦਾ ਵੀ ਉਹਨੂੰ ਕੋਈ ਬਰੂਸੀਲੋਸਿਸ ਨਾ ਹੋਵੇ। ਬਰੂਸੀਲੋਸਿਸ ਬਿਮਾਰੀ ਇਹੋ ਜਿਹੀ ਆ ਬਾਈ ਜੀ, ਜੇ ਇੱਕ ਵਾਰੀ ਮੰਨ ਲਓ ਭੇਡ ਨੂੰ, ਬੱਕਰੀ ਨੂੰ ਜਾਂ ਭੇਡ ਤੋਂ ਬਾਅਦ ਬੰਦਿਆਂ 'ਚ ਆਉਂਦੀ ਹੈ। ਭੇਡ ਬੱਕਰੀ ਤੁਹਾਨੂੰ ਦੱਸਦਾ ਜੇ ਹੁੰਦੀ ਹੈਗੀ, ਗਾਹਾਂ ਉਹਦੇ ਬੱਚੇ 'ਚ ਹੋਊਗੀ, ਠੀਕ ਹੈ ਨਾ। ਜਦੋਂ ਉਹਦੇ ਬੱਚੇ 'ਚ ਹੋਊ, ਬੱਚਾ ਵੀ ਉਹਦੇ ਉਹੀ ਲੱਛਣ ਹੋਣਗੇ, ਵਾਰੀ-ਵਾਰੀ ਬੱਚਾ ਗਿਰੂਗਾ, ਠੀਕ ਹੈ ਨਾ, ਕ੍ਰਾਸ ਹੋ ਜਾਇਆ ਕਰੂ, ਠੀਕ ਹੈ, ਰਹਿ ਜਾਇਆ ਕਰੂਗੀ, ਬੱਚੇ ਗੇਰ ਜਾਇਆ ਕਰੂਗੀ। ਇਹ ਇੱਕ ਲੈਬ ਵਾਇਰਸ ਆ। ਜੇ ਮੰਨ ਲਓ ਅੱਜ ਤੁਹਾਡੀ ਬੱਕਰੀ ਨੂੰ ਇੱਕ ਨੂੰ ਬਰੂਸੀਲੋਸਿਸ ਆ, ਠੀਕ ਹੈ ਨਾ, ਉਹਦਾ ਕੀ ਹੈ ਜਿਹੜਾ ਡਿਸਚਾਰਜ ਹੈਗਾ, ਜੇ ਤੁਹਾਡੀ ਹੋਰ ਦੂਜੀ ਬੱਕਰੀ ਦੇ ਅੱਖ 'ਚ ਪੈਂਦਾ, ਜੇ ਪੂਛ ਨਹੀਂ ਝਣਕਦੇ, ਅੱਖ 'ਚ ਪੈਂਦਾ ਤਾਂ ਉਹਨੂੰ ਵੀ ਬਰੂਸੀਲੋਸਿਸ ਪੋਜ਼ੀਟਿਵ ਆ ਜਾਂਦਾ। ਜੇ ਉਹਦੇ ਕਈ ਵਾਰੀ ਜ਼ਖਮ ਆਗਾ, ਉਹਦੇ ਡਿਸਚਾਰਜ ਉਹਦੇ ਲੱਗਦਾਗਾ, ਤਾਂ ਵੀ ਉਹਨੂੰ ਬਰੂਸੀਲੋਸਿਸ ਪੋਜ਼ੀਟਿਵ ਆ ਜਾਂਦਾ। ਬਰੂਸੀਲੋਸਿਸ ਦਾ ਉਦੋਂ ਬਾਅਦ ਕੀ ਆ, ਜੇ ਆਪਾਂ ਬੱਕਰੀ ਜਿਹੜੀ ਬਰੂਸੀਲੋਸਿਸ ਪੋਜ਼ੀਟਿਵ ਵਾਲੀ ਆ, ਜੇ ਆਪਾਂ ਉਹ ਬੱਕਰੀ ਦਾ ਦੁੱਧ ਪੀਂਦੇ ਹੈਗੇ, ਆਮ ਤੁਸੀਂ ਵੀਡੀਓ ਵੀ ਦੇਖਦੇ ਹੋ, ਹਰ ਇੱਕ ਹੀ ਬੰਦਾ ਜਿਹੜਾ ਸਪੀਚ ਦਿੰਦਾ ਉਹ ਇਹ ਗੱਲ ਕਹਿੰਦਾ ਵੀ ਜਿਹੜਾ ਬੱਕਰੀ ਦਾ, ਮੱਝ ਦਾ, ਗਾਂ ਦਾ ਦੁੱਧ ਪੀਣਾ ਤੁਸੀਂ ਉਬਾਲ ਕੇ ਪੀਣਾ। ਪਰ ਹੁਣ ਕਈ ਵਾਰੀ ਮੇਰੇ ਵੀਰ ਸਿੱਲਾਂ ਵਾਲੇ ਆਉਂਦੇ ਹੁੰਦੇ ਆ, ਉਹ ਹਿੰਡ ਫੜ ਜਾਂਦੇ ਹੈਗੇ ਵੀ ਨਹੀਂ ਯਾਰ ਬੱਕਰੀ ਦਾ ਦੁੱਧ ਤਾਂ ਤਾਜ਼ਾ ਚੋਇਆ ਹੋਇਆ ਪੀਣਾ ਚਾਹੀਦਾ। ਕਦੇ ਨਹੀਂ ਪੀਣਾ ਚਾਹੀਦਾ। ਜੇ ਤੁਸੀਂ ਬੱਕਰੀ ਦਾ ਦੁੱਧ, ਗਾਂ ਦਾ, ਮੱਝ ਦਾ, ਇਹਨੂੰ ਬਰੂਸੀਲੋਸਿਸ ਆ, ਜੇ ਉਬਾਲ ਕੇ ਦੁੱਧ ਪੀਂਦੇ ਹੋ ਤਿੰਨ ਉਬਾਲੇ ਦਵਾ ਕੇ, ਉਹਦੇ ਜਿਹੜੇ ਕੀਟਾਣੂ ਉਹ ਮਰ ਜਾਂਦੇ ਆ, ਫਿਰ ਤੁਹਾਨੂੰ ਬਿਮਾਰੀ ਨਹੀਂ ਆਊਗੀ। ਜੇ ਤੁਸੀਂ ਕੱਚਾ ਦੁੱਧ ਪੀਓਗੇ ਤਾਂ ਤੁਹਾਨੂੰ ਹੀ ਬਿਮਾਰੀ ਆਉਣ ਦੇ ਚਾਂਸ ਆ। ਜੇ ਉਹ ਬਿਮਾਰੀ ਮੰਨ ਲਓ ਕੀ ਆ ਤੁਹਾਡੇ farm ਦੇ ਵਿੱਚ ਆਉਂਦੀ ਆ ਬਾਈ, ਇੱਕ ਬੱਕਰੀ ਨੂੰ ਜਾਂ ਇੱਕ ਭੇਡ ਨੂੰ ਬਿਮਾਰੀ ਆ, ਉਹ ਤੋਂ ਤੁਹਾਡੇ ਸਾਰੇ ਪਸ਼ੂ ਨੂੰ ਹੋ ਜਾਊਗੀ, ਸਾਰੇ ਪਸ਼ੂ ਤੁਹਾਡੇ ਇਹੀ ਲੱਛਣ ਕਰਨ ਲੱਗ ਜਾਣਗੇ, ਬੱਚੇ ਗੇਰਨ। ਕਦੇ ਕਦੇ ਨਾ ਤੁਸੀਂ ਸੁਣਦੇ ਹੋਵੋਗੇ, ਆਈਡੀ ਵੀਰਾਂ ਦੀ ਹੁੰਦੀ ਆ ਗੱਲ ਵੀ ਯਾਰ ਐਤਕੀ ਤਾਂ ਮੇਰੀ ਬੱਕਰੀ ਸਾਰੇ ਬੱਚੇ ਛੱਟ ਗਈ।
ਉਹ ਫਿਰ ਪਤਾ ਕੀ, ਉਹ ਨਹੀਂ ਐਤਕੀ ਕੋਈ ਬਾਈ ਇਹੀ ਚੱਲੀ, ਕੋਈ ਮੌਸਮ ਹੀ ਨਹੀਂ ਚੰਗਾ ਲੱਗਿਆ। ਉਹਦੇ ਵਿੱਚ ਬਾਈ ਮੌਸਮ ਦਾ ਕੋਈ ਸੰਬੰਧ ਨਹੀਂ, ਉਹਦੇ ਵਿੱਚ ਇਹੀ ਸੰਬੰਧ ਆ ਵੀ ਉਹਨਾਂ ਦੀ ਬੱਕਰੀ ਨੂੰ ਕਿਸੇ ਨੂੰ ਇੱਕ ਅੱਧੀ ਨੂੰ ਬਰੂਸੀਲੋਸ ਸੀਗਾ, ਉਹ ਕਿਉਂਕਿ ਉਹਦਾ ਵੈਕਸੀਨ ਵੀ ਨਹੀਂ ਕਰਾਉਂਦੇ, ਇਹ ਕਹਿੰਦੇ ਸਾਡਾ ਦੁੱਧ ਘੱਟ ਜਾਂਦੀ ਹੈ, ਉਹਨੇ ਟੈਸਟ ਨਹੀਂ ਕਰਾਇਆ, ਉਹਦੀ ਲਪੇਟ ਦੇ ਵਿੱਚ ਸਾਰਾ farm ਆ ਗਿਆ। ਉਹਦੇ ਵਿੱਚ ਫਿਰ ਕੀ ਆ, ਉਹ ਤੁਹਾਡਾ ਕੀ ਆ, ਉਹ ਸਭ ਨੂੰ ਵੱਡਾ ਲਾਸ ਆਗਾ। ਉਹ ਤੁਹਾਡੀ ਨਾ ਤਾਂ ਭੇਡ ਬਾਈ ਸੂਵੇ ਤੇ ਨਾ ਹੀ ਤੁਹਾਡੀ ਬੱਕਰੀ ਸੂਵੇ। ਸਾਰਾ ਤੀਹ ਰੁਪਿਆ ਟੈਸਟ ਆ ਯੂਨੀਵਰਸਿਟੀ ਦੇ ਵਿੱਚ, ਜੋ ਤੁਸੀਂ ਕਰਾਉਣ ਜਾਓਗੇ, ਉਸ ਨੂੰ ਮੈਂ ਦੱਸੂਗਾ ਸੈਂਪਲ ਕਿਵੇਂ ਕੱਢਣਾ। ਅੱਛਾ, ਉਹ ਤੋਂ ਬਾਅਦ ਕੀ ਹੈ, ਜੇ ਤੁਹਾਡੀ ਬੱਕਰੀ ਜਾਂ ਭੇਡ ਰੱਖੀ ਹੋਈ ਆ, ਉਹ ਤਾਂ ਬੰਦੇ ਨੂੰ ਹੁੰਦਾ ਗਾ, ਠੀਕ ਹੈ ਨਾ। ਬੰਦੇ ਨੂੰ ਬਰੂਸੀਲੋਸਿਸ ਹੋ ਗਿਆ ਤਾਂ ਜਿਵੇਂ ਮੰਨ ਲਓ ਏਡਜ਼ ਦੇ ਵਿੱਚ ਬੰਦੇ ਨੂੰ ਬੁਖਾਰ ਰਹਿਣ ਲੱਗ ਜਾਂਦਾ, ਹਲਕਾ ਹਲਕਾ ਬੁਖਾਰ ਰਹਿਣ ਲੱਗ ਜਾਂਦਾ, ਜਿਹੜੇ ਵਾਈਟ ਬਲੱਡ ਸੈੱਲ ਆ ਉਹ ਟੁੱਟਣੇ ਸ਼ੁਰੂ ਹੋ ਜਾਂਦੇ ਆ, ਬਣਨੋਂ ਹਟ ਜਾਂਦੇ ਆ। ਬਰੂਸੀਲੋਸਿਸ ਵੀ ਇਹੋ ਜਿਹੀ ਆ। ਇਹ ਮੇਰੀਆਂ ਭੈਣਾਂ ਬੈਠੀਆਂ ਕਿ ਮੈਂ ਥੋੜ੍ਹੀ ਇਜਾਜ਼ਤ ਮੰਗਦਾ ਇਹਨਾਂ ਤੋਂ ਇਹ ਗੱਲ ਦੀ, ਤੁਸੀਂ ਕਈ ਵਾਰੀ ਮਾਈਂਡ ਨਾ ਕਰ ਜੋ। ਜੇ ਬਰੂਸੀਲੋਸਿਸ ਆਪਣੀ ਘਰ ਮੰਨ ਲਓ ਮੁੰਡੇ ਦਾ, ਨੌਜਵਾਨ ਮੁੰਡੇ ਦਾ ਵਿਆਹ ਹੋਇਆ ਗਿਆ, ਉਹਨੂੰ ਤੇ ਉਹਦੇ ਘਰ ਵਾਲੇ ਨੂੰ ਹੁੰਦਾ ਤਾਂ ਉਹ ਵੀ ਪ੍ਰੈਗਨੈਂਟ ਹੋ ਜੂਗੀ, ਪਰ ਉਹਦਾ ਅਬੋਰਸ਼ਨ ਹੋ ਜੂਗਾ। ਸਿਸਟਮ ਇਹੀ ਸਾਰੇ ਲੱਛਣ ਜਿਹੜੇ ਭੇਡ ਬੱਕਰੀ ਗਾਂ ਵਾਲੇ ਹੈਗੇ, ਉਹ ਤੁਹਾਡੇ ਮੰਨ ਲਓ ਵਿੱਚ ਆਉਂਦੇ ਆ, ਤਾਂ ਜਿਹੜੀ ਤੁਹਾਡੇ ਘਰ ਵਾਲੀ ਉੱਥੇ ਭੇਡ ਪਾਲਣ ਬੱਕਰੀ ਪਾਲਣ ਕਰਦੇ ਆ, ਜੇ ਬਰੂਸੀਲੋਸਿਸ ਉਹਨੂੰ ਹੀ ਪੋਜ਼ੀਟਿਵ ਆ ਤਾਂ ਉਹਦਾ ਹੀ ਅਬੋਰਟ ਹੁੰਦਾ ਰਹੂਗਾ ਵਾਰੀ ਵਾਰੀ। ਤੇ ਜਿਹੜਾ ਬੰਦਾ ਹੈਗਾ ਉਹਦੀ ਸਪਰਮ ਕੁਆਲਿਟੀ ਲੋ ਹੋ ਜੂਗੀ, ਜਮਾਂ ਡੈੱਡ ਹੋ ਜੂਗੀ ਜੇ ਬੰਦੇ ਨੂੰ ਬਰੂਸੀਲੋਸਿਸ ਹੁੰਦਾ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੈਗਾ।
ਸਰ, ਇਹਦੇ ਪਹਿਲੇ ਲੱਛਣ ਕੀ ਸੀਗੇ ਜੀ?
ਹੈ ਜੀ, ਪਹਿਲੇ ਲੱਛਣ ਕੀ ਆ, ਤੁਹਾਡੀ ਬੱਕਰੀ ਵਾਰੀ-ਵਾਰੀ ਬੱਚਾ ਸਿੱਟੂਗੀ, ਠੀਕ ਹੈ ਨਾ, ਪੂਰੇ ਟਾਈਮ ਤੇ ਸੂਗੀ ਨਹੀਂ, ਬੱਚਾ ਪੂਰਾ ਬਣਿਆ ਨਹੀਂ ਹੋਊਗਾ, ਬੱਕਰੀ ਨੂੰ ਇੱਕ ਸੌ ਸੱਤ ਤੋਂ ਛੇ ਬੁਖਾਰ ਹੋਊਗਾ, ਬੱਕਰੀ ਜਿਹੜੇ ਪਿਛਲੇ ਗੋਡੇ ਆ ਉਹਨਾਂ ਨੂੰ ਸੋਜ ਆਊਗੀ।
ਪਹਿਲੇ ਲੱਛਣ ਕੀ ਸੀ ਇਹਦੇ ਜਿਹੜੇ ਬਲ?
ਇਹਦੇ ਇਹ ਲੱਛਣ ਆ ਗਏ। ਜੇ ਉਹ ਵਾਰੀ-ਵਾਰੀ ਬੱਚਾ ਛੱਡਦੀ ਆ ਤਾਂ ਉਹਦਾ ਤੁਸੀਂ ਪਹਿਲੀ ਗੱਲ ਤਾਂ ਜਦੋਂ ਤੁਸੀਂ farm ਕਰਨਾ, ਤੀਹ ਰੁਪਈਆ ਨਾਲ ਕੁਛ ਨਹੀਂ ਹੁੰਦਾ, ਸਾਰਿਆਂ ਬਰੂਸੀਲੋਸਿਸ ਟੈਸਟ ਕਰਾਓ, ਟੈਸਟ ਕਰਾ ਕੇ ਆਪਦੇ farm ਦੇ ਵਿੱਚ ਪਾਓ, ਤੁਹਾਡੀ ਟੈਨਸ਼ਨ ਖਤਮ ਹੋ ਗਈ। ਹੁਣ ਵਿੱਚ ਬੰਦੇ ਕਹਿੰਦੇ ਵੀ ਡੈਰੀ, ਆਪਣੀ ਆਮ ਕਹਾਵਤ ਹੈ, ਡੈਰੀ 'ਚੋਂ ਦੁੱਧ ਨਾ ਪੀਓ, ਕਿਉਂਕਿ ਉੱਥੇ ਆਪਾਂ ਨੂੰ ਪਤਾ ਨਹੀਂ, ਕਈ ਵਾਰੀ ਆਪਣੇ ਕੋਲੇ ਕਿਸੇ ਵੀਰ ਕੋਲੇ farm ਕੋਲੇ farm ਵਾਲੇ ਕੋਲੇ ਗਾਂ ਬਰੂਸੀਲੋਸਿਸ ਵਾਲੀ ਹੁੰਦੀ ਹੈ, ਪਰ ਉਹਨੇ ਕਿਹੜਾ ਟੈਸਟ ਕਰਾਇਆ, ਪਾਇਆ ਤੇ ਚੋਇਆ ਤਾਂ ਪੀ ਲਿਆ। ਇਹੀ ਲਾਸ ਹੁੰਦਾ ਡੈਰੀਆਂ ਦੇ ਵਿੱਚ, ਜਾਂ ਕਿ ਐਂਟੀਬਾਇਓਟਿਕ ਤੇਜ਼ ਤੋਂ ਤੇਜ਼ ਲਾ ਕੇ ਦੁੱਧ ਆਉਂਦਾ, ਉਹੀ ਆਪਾਂ ਬੱਚੇ ਨੂੰ ਦਿੰਦੇ ਹਾਂ, ਉਹੀ ਆ ਉਹ ਬੱਚੇ ਦੇ ਲੀਵਰ 'ਤੇ ਸਟ੍ਰੈਸ ਪਾਉਂਦਾ। ਤੁਹਾਨੂੰ ਇਹ ਗੱਲ ਦਾ ਪਤਾ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਐਂਟੀਬਾਇਓਟਿਕ ਵਾਲਾ ਦੁੱਧ ਉਹ ਜਮ੍ਹਾਂ ਖਤਮ ਕਰ ਦੇਣਾ ਸਰਕਾਰ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਤੁਹਾਡੀ ਗਾਂ ਮੱਝ ਤੁਹਾਡਾ farm ਆ, ਜਿਹੜਾ ਐਂਟੀਬਾਇਓਟਿਕ ਵਾਲਾ ਦੁੱਧ ਉਹ ਵਿਕੂਗਾ ਨਹੀਂ ਜਮੀ। ਦੋ ਹਜ਼ਾਰ ਪੱਚੀ ਦੇ ਵਿੱਚ ਕੀ ਆ, ਹੁਣ ਕੀ ਆ, ਹੁਣ ਸਰਚ ਚੱਲ ਰਹੀ ਹੈ। ਨੈਸਲੇ ਤਾਂ ਪਹਿਲਾਂ ਹੀ ਨਹੀਂ ਲੈ ਰਹੀ, ਨੈਸਲੇ ਦਾ ਜਵਾਬ ਆਪਾਂ ਆਪਣੇ ਲੋਕਾਂ ਨੇ ਕੀ ਕਰਿਆ ਸੀਗਾ, ਮੰਨ ਲਓ ਧਰਨੇ ਲਾ ਤੇ ਐਂ ਕਰਦੇ, ਨੈਸਲੇ ਕੋਲ ਦੁੱਧ ਹੋਰ ਹਰਿਆਣੇ ਦਾ ਹੋਰ ਪਾਸੇ ਦਾ ਵੀ ਬਥੇਰਾ ਹੈਗਾ। ਇਹ ਜਿਹੀ ਗੱਲ ਨਹੀਂ ਕਿ ਉਹਨਾਂ ਕੋਲ ਉਹਨਾਂ ਜਿਹੜਾ ਮੰਨ ਲਓ ਸਟਾਕ ਹੈ ਇੱਕ ਸਾਲ ਦਾ ਇਕੱਠਾ ਕਰ ਤਿਆਰ ਕਰਿਆ ਵਾ ਹੋਇਆ।
ਸਰ, ਦੁੱਧ ਨਕਲੀ ਬਹੁਤ ਬਣਦਾ ਜੀ।
ਉਹ ਨਕਲੀ ਤਾਂ ਹੁਣ ਆਪਾਂ ਬੰਦ ਨਹੀਂ ਕਰ ਸਕੇ, ਨਕਲੀ ਤੇ ਬਣਦਾ ਕੀ ਨਹੀਂ ਗੱਲ
ਬਣਦਾ ਹੀ ਨਕਲੀ ਹੈ ਸਾਰੇ ਪਾਸੇ ਜੀ।
ਤੇ ਡਾਕਟਰ ਸਾਹਿਬ, ਮੰਨ ਲਓ ਇਲਾਜ ਜੇ ਇਹ ਦਿੱਕਤ ਆਉਂਦੀ ਹੈਗੀ।
ਇਹ ਇਹਦਾ ਇਲਾਜ ਆਉਣ ਤੋਂ ਬਾਅਦ ਹੈ ਜੀ?
ਵੀਰੇ। ਇਹਦਾ ਇਲਾਜ ਪਹਿਲਾਂ ਗਾ, ਹੋਣ ਤੋਂ ਪਹਿਲਾਂ ਦੀ ਵੈਕਸੀਨ ਆਉਂਦੀ ਹੈ। ਜਦੋਂ ਮੈਚੁਰ ਹੋ ਗਈ ਤੁਹਾਡੀ ਬੱਕਰੀ ਜਾਂ ਭੇਡ, ਮੈਚੁਰ ਦਾ ਮਤਲਬ ਕੀ ਹੈਗੀ ਵੀ ਜਦੋਂ ਹੀਟ ਦੇ ਵਿੱਚ ਆਉਣ ਲੱਗ ਗਈ ਉਹਦੀ ਵੈਕਸੀਨ ਕਰਾ ਦਿਓ। ਸਾਰੀ ਉਮਰ ਦੇ ਵਿੱਚ ਇੱਕ ਵਾਰੀ ਵੈਕਸੀਨ ਹੁੰਦੀ ਹੈ ਜੀ ਬਰੂਸੀਲੋਸਿਸ ਦੀ, ਠੀਕ ਹੈ ਨਾ, ਮੁੜ ਕੇ ਤੁਹਾਨੂੰ ਕਰਨ ਦੀ ਲੋੜ।
ਓਕੇ ਜੀ।
ਕਿਹੜੀ ਮੈਡੀਸਨ ਹੈ ਜੀ?
ਬੱਚਾ ਮੇਲ ਦੇ ਨਹੀਂ ਲੱਗਦੀ ਹੁੰਦੀ, ਫੀਮੇਲ ਦੇ ਲੱਗਦੀ ਹੁੰਦੀ ਹੈ। ਫੀਮੇਲ ਦੇ ਜਦੋਂ ਤੁਹਾਡੀ ਬੱਕਰੀ ਮੰਨ ਲਓ ਕ੍ਰਾਸ ਹੋਣ ਤੇ ਆ, ਕਈ ਵਾਰੀ ਮੰਨ ਲਓ ਆਪਣੀ ਛੇ ਮਹੀਨੇ ਸੱਤ ਮਹੀਨੇ ਦੀ ਪੱਠ ਹੀਟ ਕੱਢੇ ਹੁੰਦੇ, ਉਦੋਂ ਤੁਸੀਂ ਲਾ ਸਕਦੇ ਹੋ। ਜਦੋਂ ਉਹਦੀ ਬੱਚੇਦਾਨੀ ਅੰਦਰੋਂ ਮੈਚੁਰ ਹੋ ਗਈ, ਉਦੋਂ ਤੁਸੀਂ ਇੱਕ ਵਾਰੀ ਉਹਦੇ ਵੈਕਸੀਨ। ਇਹ ਕੀ ਹੈ, ਵੈਕਸੀਨ ਕਰਨ ਵੇਲੇ ਕਈ ਵਾਰੀ ਤੁਸੀਂ ਇੱਥੋਂ ਜਾਵੋ ਤੇ ਵੈਕਸੀਨ ਲਿਆਓ, ਵੈਕਸੀਨ ਕਰਨ ਦਾ ਵੀ ਧਿਆਨ ਰੱਖਣਾ ਗਾ। ਜੇ ਵੈਕਸੀਨ ਤੁਹਾਡੀ ਅੱਖ 'ਚ ਪੈ ਗਈ ਕਰਦਿਆਂ ਤੋਂ ਜਾਂ ਤੁਹਾਡੇ ਜ਼ਖਮ ਤੇ ਲੱਗੀ, ਤੁਹਾਨੂੰ ਬਰੂਸੀਲੋਸਿਸ ਪੋਜ਼ੀਟਿਵ ਹੋਈ ਆਉਂਦੀ ਆਪਣੇ ਆਪਣੇ ਮੰਨ ਲਓ ਇਹਨਾਂ ਦੇ ਵਿੱਚ ਹਸਪਤਾਲਾਂ ਦੇ ਵਿੱਚ ਆਉਂਦੀ ਆ। ਡਾਕਟਰ ਇਹੀ ਗੱਲੋਂ ਵੀ ਡਰ ਜਾਂਦੇ ਆ। ਪਹਿਲਾਂ ਇਹ ਡਰ ਗਏ ਸੀਗੇ ਵੀ ਮੰਨ ਲਓ ਟੋਆ ਸੱਤ ਅੱਠ ਫੁੱਟ ਡੂੰਘਾ ਦੱਬ ਕੇ ਕਈ ਵਾਰ ਤਾਂ ਵਿੱਚ ਦੱਬ ਦਿੰਦੇ ਸੀ ਵੀ ਯਾਰ ਆਪਾਂ ਕਰੀਏ ਕੀ। ਕਈ ਵਾਰ ਲਾਉਂਦੇ ਤਾਂ ਅੱਖ ਤੋਂ ਪੈ ਗਈ, ਅਗਲਾ ਕਹਿੰਦਾ ਆਪਣੀ ਜ਼ਿੰਦਗੀ ਖਤਮ ਹੋ ਜੂਗੀ। ਇਹਦੇ ਨਾਲ ਸਾਰਾ ਐਪਰ ਉੱਪਰ ਐਨਕਾ ਸਾਰਾ ਕੁਛ ਆਉਂਦਾ ਗਾ। ਜਦੋਂ ਤੁਸੀਂ ਵੈਕਸੀਨ ਲੈਣ ਜਾਓਗੇ ਫਿਰ ਇਹ ਵੈਕਸੀਨ ਲੱਗਦੀ ਹੈ। ਇਹਨੂੰ ਲੈਬ ਬੈਸ ਕਿਹਾ ਜਾਂਦਾ ਗਾ ਵੀ ਵੈਕਸੀਨ ਦੇ ਵਿੱਚੋਂ ਵੀ ਤੁਹਾਨੂੰ ਹੋ ਸਕਦੀ ਹੈ।
ਇਹ ਮਿਲਦੀ ਹੋਸਪਿਟਲਾਂ 'ਚੋਂ ਹੀ?
ਮਿਲਦੀ ਬਹੁਤ ਘੱਟ ਆ, ਯੂਨੀਵਰਸਿਟੀ ਨਾਲ ਕੰਟੈਕਟ ਕਰੋਗੇ ਮਿਲ ਜੂ, ਜਾਂ ਉੱਥੇ ਲਵਾ ਸਕਦੇ,
ਅੱਛਾ, ਵੈਕਸੀਨ ਵੀ ਉਹੀ ਕਰਨਗੇ ਜੀ?
ਉੱਥੇ ਕਰਾ ਲਿਓ, ਸਾਰਿਆਂ ਨੂੰ ਬੈਨੀਫਿਟ ਆ। ਜਿਹੜੀਆਂ ਤੁਹਾਡੀਆਂ ਵੱਡੀਆਂ ਬੱਕਰੀਆਂ ਜਿਵੇਂ ਤੁਸੀਂ farm ਕਰਨਾ ਲੈਣੀਆਂ ਗੀਆਂ, ਜੇ ਉਹਨਾਂ ਨੂੰ ਬਰੂਸੀਲੋਸਿਸ ਹੈ ਨਹੀਂ ਕਿਸੇ ਨੂੰ, ਫਿਰ ਤੁਹਾਨੂੰ ਟੈਨਸ਼ਨ ਵੀ ਖਤਮ। ਬਰੀਡਰ ਦਾ ਜ਼ਰੂ- ਜਿਹੜਾ ਤੁਸੀਂ ਬਰੀਡਰ ਛੱਡਣਾ ਹੈਗਾ ਨਾ, ਉਹਦੇ ਟੈਸਟ ਸਾਰੇ ਟੋਟਲ ਕਰਾਉਣੇ ਪਹਿਲਾਂ ਜਦੋਂ farm ਦੇ ਵਿੱਚ ਛੱਡਣਾ। ਜ਼ਿਆਦਾਤਰ ਇੱਥੇ ਲਾਸ ਬਹੁਤ ਹੁੰਦਾ ਗਾ ਲੋਕਾਂ ਦਾ। ਇੱਕ ਬਰੀਡਰ ਅੱਧੇ ਪੰਜਾਬ 'ਚ ਘੁੰਮਿਆ ਹੁੰਦਾ ਗਾ, ਮੁੜ ਕੇ ਆਪਾਂ ਉਹਦੋਂ ਕ੍ਰਾਸ ਕਰਾ ਲੈਂਦੇ।
ਉਹਦੇ ਕਿਹੜੇ ਕਿਹੜੇ ਟੈਸਟ ਜ਼ਰੂਰੀ ਆ ਜੀ?
ਆਹੀ ਬਰੂਸੀਲੋਸਿਸ, ਹਾਂ ਬਰੂਸੀਲੋਸਿਸ ਟੈਸਟ ਹੋਣਾ ਬਹੁਤ ਜ਼ਰੂਰੀ, ਸਭ ਨੂੰ ਭਿਆਨਕ ਬਿਮਾਰੀ ਇਹ ਹੈਗੀ। ਹੁਣ ਕਾਰਨ ਕੀ ਹੈ, ਵਿੱਚ ਬੰਦੇ ਕਹਿ ਜਾਂਦੇ ਆ ਵੀ ਯਾਰ ਜੇ ਬੱਕਰੀ ਪਾਲਣ 'ਚ ਏ ਆਈ ਆ ਗਈ ਕਾਮਯਾਬ ਨਹੀਂ ਹੁੰਦੀ। ਜੇ ਬੱਕਰੀ ਪਾਲਣ 'ਚ ਏ ਆਈ ਹੋ ਗਈ ਨਾ, ਟੀਕਾ ਭਰਨ ਹੋ ਗਿਆ, ਬੱਕਰੀ ਕਾਮਯਾਬ ਹੋਊਗੀ ਜ਼ਿਆਦੇ। ਕਿਵੇਂ ਹੋਊਗੀ? ਉਹ 'ਚ ਬਿਮਾਰੀਆਂ ਨਹੀਂ ਹੋਣਗੀਆਂ। ਪਹਿਲਾਂ ਟੈਸਟ ਹੋਣਗੇ, ਫਿਰ ਸੀਮਨ ਲੈਤੇ, ਫਿਰ ਬੱਕ- ਮੰਨ ਲਓ ਜਿਹੜਾ ਟੀਕਾ ਭਰਿਆ ਜਾਊਗਾ, ਉਹਦੇ ਵਿੱਚ ਹਰ ਇੱਕ ਨੂੰ ਸੌਖਾ ਹੋ ਜੂ। ਹੁਣ ਮੇਰੇ ਕੋਲ ਇੱਕ ਬੱਕਰੀ ਆ, ਮੈਂ ਕਿੱਥੋਂ ਪੰਜਾਹ ਹਜ਼ਾਰ ਦਾ ਬੱਕਰਾ ਲਿਆਵਾਂ? ਬੱਕਰੀ ਮੇਰੇ ਕੋਲ ਵੀਹ ਹਜ਼ਾਰ ਦਾ, ਬੱਕਰਾ ਪੰਜਾਹ ਹਜ਼ਾਰ ਦਾ। ਦਾੜੀ ਨਾਲੋਂ ਮੁੱਛਾਂ ਵਧਣ ਵਾਲਾ ਕੰਮ ਹੋ ਜਾਂਦਾ
ਇਹ ਤਾਂ ਇਹਨਾਂ ਦਾ ਆਰਟੀਫਿਸ਼ੀਅਲ ਨਹੀਂ ਹੁੰਦਾ ਜੀ ਗਾਵਾਂ ਮੱਝਾਂ ਵਾਂਗੂ।
ਹੈ।
ਉਹੀ ਗੱਲ ਕਰ ਰਹੇ ਨੇ।
ਏ ਆਈ ਦੀ ਬਾਈ ਉਹੀ ਗੱਲ ਕਰਦੇ ਆ, ਏ ਆਈ 'ਚ ਸੀਮਨ ਇਹਦਾ ਆਉਂਦਾ ਹੈਗਾ, ਪਰ ਜਿਹੜਾ ਸੀਮਨ ਆ ਉਹ ਚੰਗੀ ਕੁਆਲਿਟੀ ਦਾ ਹੈ ਨਹੀਂ।
ਏ ਆਈ ਉਹੀ ਹੁੰਦੀ ਹੈ।
ਜੇ ਆਪਾਂ ਪ੍ਰਾਈਵੇਟ ਆਪਦਾ ਬੱਕਰਾ ਲੈ ਕੇ ਤਿਆਰ ਕਰਾਉਣੇ ਆ, ਉਹ ਹਜੇ ਫਿਲਹਾਲ ਕੋਈ ਪਤਾ ਨਹੀਂ ਲੱਗਿਆ, ਠੀਕ ਹੈ ਨਾ। ਜੇ ਕਰਾਉਣੇ ਵੀ ਆ ਤਾਂ ਹਜੇ ਉਹਨਾਂ ਜੇ ਮੰਨ ਲਓ ਜਿਹੜਾ ਜਿਹੜਾ ਏ ਆਈ ਦੇ ਸਟਰਾ ਗਏ, ਉਹ ਘੱਟੋ ਘੱਟ ਤਿੰਨ ਸੌ ਚਾਰ ਸੌ ਮੰਨ ਲਓ ਇੱਕ ਵਾਰੀ 'ਚ ਬਣਦਾ ਹੈਗਾ। ਹੁਣ ਚਾਰ ਸੌ ਏ ਆਈ ਨਹੀਂ ਹੁੰਦੀ, ਫਿਰ ਅਗਲੇ ਦਾ ਪਿਆ ਖਤਮ ਹੋ ਜਾਂਦਾ, ਕਿਹਨੂੰ ਵੰਡੀਏ? ਇਹ ਵੀ ਦਿੱਕਤ ਆ ਗਈ। ਹੁਣ ਉਹ 'ਤੇ ਖਰਚਾ ਵੀ ਆਉਂਦਾ ਗਾ, ਜਦੋਂ ਮੰਨ ਲਾ ਬੰਦਾ ਲੈ ਕੇ ਵੀ ਜਾਊਗਾ, ਚਾਰ ਦਿਨ ਉੱਥੇ ਰਹੂਗਾ ਵੀ, ਸਟਰਾ ਵੀ, ਹੋਰ ਸਾਰੇ ਖਰਚੇ ਹੈਗੇ, ਉਨੇ ਰੁਪਈਏ ਦਿੰਦਾ ਨਹੀਂ ਕੋਈ। ਪਰ ਆਪਾਂ ਇਹ ਨਹੀਂ ਦੇਖ ਰਹੇ ਵੀ ਆਪਾਂ ਕਿੰਨੇ ਚੀਜ਼ਾਂ ਤੋਂ ਬਚਦੇ ਹਾਂ, ਕਿੰਨੀਆਂ ਬਿਮਾਰੀਆਂ ਤੋਂ ਬਚਦੇ ਹਾਂ। ਕਿਉਂਕਿ ਜ਼ਿਆਦਾਤਰ ਕੀ ਆ, ਆਪਣੇ ਵੀਰਾਂ ਨੂੰ ਇਨਬਰੀਡਿੰਗ ਬਾਰੇ ਤੇ ਬਰੂਸੀਲੋਸਿਸ ਬਾਰੇ ਪਤਾ ਨਹੀਂ। ਸਭ ਤੋਂ ਵੱਡੀ ਭਿਆਨਕ ਬਿਮਾਰੀ ਦੋਨੇ ਇਹ ਹੈ। ਇਨਬਰੀਡਿੰਗ ਵੀ ਹੋਈ ਜਾਂਦੀ ਹੈ, ਬਰੂਸੀਲੋਸਿਸ ਵੀ ਬਥੇਰਿਆਂ ਨੂੰ ਹੋਇਆ ਵਾ। ਕੋਈ ਦੇਖਦੇ ਨਹੀਂ, ਬਸ ਇਕੱਲੇ ਮੌਸਮ ਨਾਲ ਜੋੜ ਦਿੰਦੇ ਆ। ਹਰ ਇੱਕ ਚੀਜ਼ ਕੁਦਰਤ ਨਾਲ ਨਹੀਂ ਜੋੜੀ ਜਾਂਦੀ। ਮੈਂ ਨਹੀਂ ਕਹਿੰਦਾ ਵੀ ਆਪਾਂ ਕੁਦਰਤ ਤੋਂ ਮੁਨਕਰ ਹੋ ਕੇ ਕੋਈ ਕੰਮ ਕਰ ਲਾਂਗੇ, ਪਰ ਹਰ ਹਰ ਇੱਕ ਚੀਜ਼ ਨਹੀਂ ਜੋੜੀ ਜਾਂਦੀ, ਠੀਕ ਹੈ ਨਾ। ਉਹਦੇ ਵਿੱਚ ਕੀ ਕਰਨਾ, ਆਪਣੇ ਵਿੱਚ ਬੰਦੇ ਕਹਿੰਦੇ ਇਹ ਤਾਂ ਮੌਸਮ ਹੀ ਇਹੋ ਜਿਹਾ ਸੀ, ਐਤਕੀ ਠੰਡ ਵੱਧ ਪੈ ਗਈ। ਵਿੱਚ ਕਹਿੰਦੇ ਆ ਧੂੰਏਂ ਨੇ ਸੱਟ ਗਈਆਂ, ਇਹਦਾ ਧੂੰਆਂ ਵਾਲਾ ਹੋ ਗਿਆ, ਪ੍ਰਦੂਸ਼ਣ ਵੱਧ ਹੋ ਗਿਆ, ਬੱਕਰੀਆਂ ਤਾਂ ਬੱਚੇ ਸੱਟ ਗਈਆਂ। ਵੀ ਪ੍ਰਦੂਸ਼ਣ ਤਾਂ ਆਈ ਵਾਰੀ ਹੁੰਦਾ, ਐਤਕੀ ਕਿਹੜਾ ਕੋਈ ਨਵਾਂ ਹੋਇਆ ਹੈਗਾ। ਸੋ ਇਹ ਚੀਜ਼ਾਂ ਦਾ ਬਾਈ ਧਿਆਨ ਰੱਖਣਾ, ਦੋ ਚੀਜ਼ਾਂ ਦਾ, ਜਦੋਂ ਵੀ ਤੁਸੀਂ farm ਕਰਨਾ। ਇੱਕ ਤਾਂ ਮੰਨ ਲਓ ਜਿਹੜਾ ਬਰੂਸੀਲੋਸਿਸ ਟੈਸਟ ਕਰਾਉਣਾ, ਇੱਕ ਐਨਬਰੀਡਿੰਗ ਨਹੀਂ ਹੋਣ ਦੀ, ਹਮੇਸ਼ਾ ਤੁਸੀਂ ਕਾਮਯਾਬ।